ਸਰਵਿਸ ਕਰਨੀ ਆ ਇਹ।
ਉਹ ਕੱਢਣਾ ਤਾਂ ਤੇਲ ਸੀਗਾ ਯਾਰ ਇਹਦਾ।
ਬ- ਇਹ ਕੁੱਤਾ ਯਾਰ ਵੀ ਲੱਤ ਚੱਕ ਕੇ ਮੂਤ ਤੂੰ ਕਿਸੇ ਵਿਧੀ ਨਹੀਂ ਨਿਕਲੂ ਤੇਲ ਇਹ ਚੋਂ। ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਬਈ ਨਾ ਮਿਸਤਰੀ ਦਾ ਕੰਮ ਸ਼ੁਰੂ ਕਰ ਲਿਆ।
ਨਿਕਲੂਗਾ।
ਜੇ ਕਿਸੇ ਵੀ ਬੰਦੇ ਨੇ ਟਰੈਕਟਰ ਦਾ ਕੋਈ ਇੰਜਨ ਬਣਾਉਣਾ, ਖਲਾਉਣਾ, ਕੋਈ ਕੰਮ ਕਰਾਉਣਾ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਹੁਣ ਮੈਂ ਪਹਿਲਾਂ ਨਾ ਟੈਂਕਾਂ ਦਾ ਕੰਮ ਕਰਦਾ ਰਿਹਾ, ਇਸ ਕਰਕੇ ਮੈਂ ਇਹ ਕੰਮ 'ਚ ਮਾਹਰ ਹਾਂ। ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਨੰਬਰ ਜਿਹੜਾ ਦਿੱਤਾ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ, ਉਹ ਤੇ ਤੁਸੀਂ ਮੈਨੂੰ ਕਾਲ ਕਰ ਲੈਣੀ ਆ ਤੇ ਆਪਾਂ ਤੁਹਾਨੂੰ ਹੋਮ ਸਰਵਿਸ ਦੇ ਦੇਣੀ
ਆਹ ਮਿਸਤਰੀ ਵਧੀਆ ਓਏ, ਆਪਾਂ ਸਰਵਿਸ ਕਰਾਉਣੀ ਹੈ ਟਰੈਕਟਰ ਦੀ, ਨਾਲੇ ਤਾਂ ਘਰੇ ਆ ਕੇ ਕਰ ਜੂ।
ਹਾਂਜੀ। ਹੂੰ। ਸਹੀ ਜਿਹਾ ਨਹੀਂ ਲੱਗਦਾ ਮੈਨੂੰ, ਇਹ ਮਿਸਤਰੀ ਕਰ ਦੂਗਾ ਇਹ?
ਉਹ ਨਹੀਂ, ਤੈਨੂੰ ਬੜਾ ਪਤਾ, ਵਧੀਆ ਮਿਸਤਰੀ ਹੈ ਯਾਰ। ਉਹਨਾਂ ਮੈਂ ਟੈਂਕਾਂ ਦਾ ਕੰਮ ਕਰਦਾ ਰਿਹਾ ਤੇ ਟਰੈਕਟਰ ਤਾਂ ਕੁਛ ਵੀ ਨਹੀਂ। ਇਹ ਤੋਂ ਕਰਾਉਣੇ ਨੂੰ ਲਾ ਤੂੰ ਫੋਨ ਲਾ, ਕੁਛ ਨਹੀਂ ਹੁੰਦਾ, ਸਰਵਿਸ ਹੀ ਕਰਾਉਣੀ ਆਪਾਂ।
ਆ। ਆਹ ਕਿਹਦਾ ਆ ਗਿਆ ਫੋਨ? ਮੈਨੂੰ ਸ਼ੱਕ ਪੈਂਦੀ, ਗੱਲ ਬਣ ਗਈ।
ਹੈਲੋ, ਹਾਂਜੀ ਮਿਸਤਰੀ ਸਾਹਿਬ ਬੋਲਦੇ ਆ?
ਹਾਂਜੀ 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 ਹਾਂਜੀ, ਦੱਸੋ।
ਹਾਂ ਬਾਈ, ਹਾਂ ਅਸੀਂ ਲੋਪੋ ਤੋਂ ਬੋਲਦੇ ਆ। ਕਿੱਥੇ ਹੋ ਤੁਸੀਂ?
ਮੈਂ ਬਾਈ ਮੈਂ ਨਾ ਕਿਸੇ ਦਾ ਇੰਜਣ ਬੰਨੀ ਜਾਣਾ,
ਉਹ ਵੀਡੀਓ ਦੇਖੀ ਤੁਹਾਡੀ, ਟਰੈਕਟਰ ਦੀ ਸਰਵਿਸ ਕਰਾਉਣੀ ਹੈ।
ਬਸ ਮੈਂ ਪੰਦਰਾਂ ਮਿੰਟਾਂ 'ਚ ਇੰਜਣ ਬੰਨ ਕੇ ਆ ਜਾਣਾ। ਬਸ ਆ ਗਿਆ, ਤਿਆਰੀ ਕਰੋ।
ਤੂੰ ਪਤੰਦਰਾ ਮਾਰੀ ਜਾਂਦਾ ਐਵੇਂ ਸ਼ਕਲ ਦੇਖ ਕੇ, ਉਹਨਾਂ ਪੰਦਰਾਂ ਮਿੰਟਾਂ 'ਚ ਉਹਦਾ ਇੰਜਣ ਬੰਨ ਦੇਣਾ ਸਾਰਾ ਟਰੈਕਟਰ ਦਾ।
ਅੱਛਾ, ਚੱਲ ਦੇਖ ਲੈਂਦੇ ਹਾਂ।
ਤੇ ਹੋਰ ਉਹਦਾ ਗਾਂ ਲੰਘਿਆ ਵਿਆ ਮਿਸਤਰੀ। ਆ ਗਿਆ ਉਹ ਮਿਸਤਰੀ ਹੈਂ, ਬਹੁਤ ਤੇਜ਼ ਸਰਵਿਸ ਆ।
ਹੂੰ।
ਹੈਲੋ, ਉਹ ਬਾਈ ਗੱਲ ਸੁਣੋ ਮੇਰੀ, ਉਹ ਬਾਈ ਹੈਲੀਕਾਪਟਰ ਵਾਸਤੇ ਨਹੀਂ ਆਇਆ ਜਾਣਾ ਹੁਣ। ਓਏ ਐਂ ਕਰੋ, ਇਹਨੂੰ ਨਾ ਟੇਢਾ ਕਰਕੇ ਤੇ ਮਾੜਾ ਜਿਹਾ ਸਟਾਰਟ ਕਰ ਲਓ ਤੇ ਇਹਦੇ ਕਾਰਬੋਰੇਟਰ 'ਚ ਹੀ ਮਾੜਾ ਜਿਹਾ ਕਚਰਾ ਹੁੰਦਾ, ਉਹ ਵਧੀਆ ਚੱਲਦਾ ਇਹਦਾ ਇੰਜਣ। ਤਾਂ ਪਿਛਲੇ ਮਹੀਨੇ ਤਾਂ ਇਹਦਾ ਇੰਜਣ ਕੀਤਾ ਯਾਰ, ਹੱਦ ਹੋ ਗਈ। ਕੱਟੋ ਫੋਨ ਬਾਈ, ਮੈਂ ਇੱਥੇ ਕਲਾਇੰਟ ਕੋਲੇ ਆਇਆ।
ਆ ਮਿਸਤਰੀ ਰੱਸਾ ਚੱਕੀ ਫਿਰਦਾ।
ਕਈ ਵਾਰੀ ਡਿਊਟ ਲਾਉਣਾ ਪੈ ਜਾਂਦਾ ਟਰੈਕਟਰ ਨੂੰ।
ਯਾਰ ਐਂ ਨਹੀਂ ਲੱਗਦਾ ਵੀ ਤੁਹਾਡਾ ਜਵਾਕ ਥੋੜੀ ਜਿਹੀ ਚੱਕਵੀਂ ਗੱਲ ਵੱਧ ਕਰਦਾ ਹੈ? ਪੁੱਤ ਮੈਂ ਨਾ ਉਦੋਂ ਦਾ ਮਿਸਤਰੀ ਆ ਜਦੋਂ ਨਾ ਟੀਵੀ ਤਾਂ ਹੁੰਦੇ ਸੀ ਬਲੈਕ ਐਂਡ ਵਾਈਟ, ਤੇ ਤੇਰੇ ਡੈਡੀ ਹੁਣਾਂ ਦੇ ਨੀਕਰਾਂ ਪਾਈਆਂ ਹੁੰਦੀਆਂ ਸੀ ਰੰਗੀਨ।
ਪੁਰਾਣਾ ਮਿਸਤਰੀ ਆ, ਤੈਨੂੰ ਆਖਿਆ ਸੀ ਨਾ ਮਿਸਤਰੀ ਪੁਰਾਣਾ ਇਹ।
ਸਮਝ ਗਿਆ ਨਾ? ਫੌਜ ਦੇ ਵਿੱਚ ਕੰਮ ਕੀਤਾ ਵਾ, ਐਵੇਂ ਨਹੀਂ ਚੌੜ ਕਰੀਦੀ ਹੁੰਦੀ। ਤੇ ਨਾਲੇ ਤਿਆਰੀ ਕਰੋ ਟਰੈਕਟਰ ਦੀ ਸਰਵਿਸ ਦੀ, ਤੇ ਮੈਂ ਛੇ ਸੱਤ ਥਾਵਾਂ ਤੇ ਹੋਰ ਜਾਣਾ ਇਹ ਤੋਂ ਬਾਅਦ।
ਨਹੀਂ ਉਹ ਤਾਂ ਠੀਕ ਆ, ਤੇ ਉਹ ਹੈਲੀਕਾਪਟਰ ਦਾ ਕੰਮ ਸੱਚੀ ਕੀਤਾ?
ਮੈਂ ਨਾ ਮੇਰੇ ਕੋਲੇ ਕੰਮ ਸਾਰਾ ਹੀ ਆਉਂਦਾ ਪੁਰਾਣਾ, ਜਿੰਨਾ ਕੰਮ ਆ ਮੇਰੇ ਕੋਲ ਹੈਲੀਕਾਪਟਰਾਂ ਦਾ, ਟੈਂਕਾਂ ਦਾ ਕੰਮ ਮੈਂ ਸਾਰਾ ਹੀ ਕਰਦਾ। ਤੁਸੀਂ ਛੇਤੀ ਕਰੋ, ਮੇਰਾ ਟਾਈਮ ਨਾ ਖਰਾਬ ਕਰੋ, ਮੈਂ ਛੇਆਂ ਸੱਤਾਂ ਥਾਵਾਂ ਤੇ ਹੋਰ ਜਾਣਾ।
ਅੱਛਾ।
ਹਾਂ ਚਲੋ ਕਿਰਾਂ ਆ ਜਾਓ, ਤਿਆਰੀ ਕਰੋ। ਸ਼ਾਇਦ ਹੀ ਕਰਨੀ ਆ ਸਰਵਿਸ ਹੈ।
ਹੂੰ ਹੂੰ
ਇਉਂ ਕਰੋ, ਤੂੰ ਜਾ ਅੱਡੇ ਤੇ, ਤੇ ਜਾ ਕੇ ਸਮਾਨ ਲਿਆਉਣਾ ਤੇ ਜਾ ਕੇ ਮੇਰੀ ਗੱਲ ਕਰਾ ਦੇ।
ਹਾਂ, ਗੱਲ ਤਾਂ ਕਰਾ ਦੂੰ ਮੈਂ ਜਾ ਕੇ ਸਪੇਅਰ ਪਾਰਟ ਵਾਲੇ ਨਾਲ।
ਨਹੀਂ ਨਹੀਂ, ਮੈਡੀਕਲ ਤੇ ਗੱਲ ਕਰਾਉਣੀ ਹੈ, ਮੈਡੀਕਲ ਤੇ।
ਕਿਉਂ ਮੈਡੀਕਲ ਦਾ ਇਹਦੇ ਨਾਲ ਕੀ ਸੰਬੰਧ ਆ ਯਾਰ?
ਕਈ ਵਾਰੀ ਨਾ ਬੇਹੋਸ਼ ਕਰਨਾ ਪੈ ਜਾਂਦਾ ਟਰੈਕਟਰ।
ਗੱਲ ਇਹ।
ਹਾਂ ਤੂੰ ਨਾ ਐਂ ਕਰੀ, ਮੈਡੀਕਲ ਤੋਂ ਮੈਂ ਨਾ ਥੋੜਾ ਜਿਹਾ ਟੋਟ ਹੈ, ਉਹ ਗੋਲੀ ਮੈਂ ਲਿਆਉਣੀ ਆ ਤੇ ਫੇਰ ਕੰਮ ਸਹੀ ਹੋਊਗਾ।
ਹੂੰ ਹੂੰ
ਜਾ ਕੇ ਤੂੰ ਨਾਲ ਤਾਂ ਲਿਆ ਚਾਹ ਚੂ ਰੋਟੀ ਰਾਟੀ ਹੈਂ, ਤੇ ਮੈਨੂੰ ਫੜਾਓ ਚਾਬੀਆਂ ਪਾਨੇ, ਤੇ ਮੈਨੂੰ ਆਹ ਜਵਾਕ ਦੇ ਜਾ, ਤੇ ਮੈਂ ਇਹਦਾ ਕੰਮ ਕਰਦਾ ਸ਼ੁਰੂ।
ਹਾਂ ਹੂੰ ਇਹਦਾ ਕਰ ਸ਼ੁਰੂ ਕੰਮ ਤੇ ਮੈਂ ਲਿਆਉਣਾ ਨਾਲੇ ਚਾਹ ਪਾਣੀ ਲਿਆਉਣਾ।
ਠੀਕ ਤੇ ਨਾਲ ਤਾਂ ਲੈ ਚਾਹ ਪਾਣੀ ਲਿਆਈ, ਰੋਟੀ ਲਿਆਈ, ਤੇ ਮੈਂ ਛੀਆਂ ਸੱਤਾਂ ਥਾਵਾਂ ਤੇ ਫੇਰ ਜਾਣਾ ਇਦੂ ਗਾਹਾਂ।
ਅੱਛਾ ਠੀਕ ਆ ਠੀਕ ਆ,
ਠੀਕ ਆ? ਹਾਂ ਤੇ ਚੱਲ ਫਿਰ ਤੂੰ ਐਂ ਕਰ, ਤੂੰ ਵੱਧ ਅੱਗੇ, ਠੀਕ ਆ ਨਾ?
ਮੈਂ ਲਿਆਉਣਾ ਚਾਹ, ਵਾ ਮੈਂ ਜਾਣਾ।
ਤੇ ਲਿਆ ਕਰਾਂ।
ਉਹ ਮਿਸਤਰੀ ਟਰੈਕਟਰ ਦਾ ਨਹੀਂ ਕੋਈ ਮੰਗਾਉਣਾ?
ਹਾਂ ਹਾਂ ਹਾਂ, ਟਰੈਕਟਰ ਦਾ ਮੈਂ ਤੈਨੂੰ ਦੱਸਦਾ ਨਾ, ਟਰੈਕਟਰ ਦਾ ਤੂੰ ਕੇਰਾਂ ਲਿਆ ਮੇਰੇ ਵਾਲਾ ਸਮਾਨ, ਉਦੋਂ ਬਾਅਦ ਮੈਂ ਟਰੈਕਟਰ ਨੂੰ ਖੋਲ ਖਲਾਈ ਕਰਦਾ, ਤੇ ਜਿਹੜੀ ਚੀਜ਼ ਦੀ ਲੋੜ ਹੋਈ ਮੈਂ ਤੈਨੂੰ ਦੱਸੂਗਾ, ਦੁਬਾਰਾ ਗੇੜਾ ਲਾ ਲਾਂਗੇ।
ਹਾਂ ਹਾਂ ਹੂੰ
ਪਰ ਉਹ ਮਾੜਾ ਜਿਹਾ ਆ ਜੀ, ਚੱਕਵੇਂ ਪੈਰੀਂ ਆ ਜੀ ਚੰਗੋ।
ਮੈਂ ਮੈਂ ਤਾਂ ਗਿਆ ਤੇ ਆਇਆ, ਮੈਨੂੰ ਆਏ ਸੀ ਮੈਂ ਟਰੈਕਟਰ ਦਾ ਵੀ ਲਈ ਆਉਂਦਾ ਨਾਲ ਹੀ।
ਹਾਂ ਤੇ ਆਹ ਮਾੜਾ ਜਿਹਾ ਜਵਾਕ ਨੂੰ ਕੈੜਾ ਕਰਕੇ ਕਹਿ ਜਾ, ਥੋੜੀ ਜਿਹੀ ਗੱਲ ਇਹ ਮਾੜੀ ਜਿਹੀ ਚੱਕਵੀਂ ਕਰਦਾ, ਕਿਤੇ ਇਹ ਨਾ ਹੋਵੇ ਮੇਰੇ ਆਖੇ ਨਾ ਲੱਗੇ।
ਨਹੀਂ ਨਹੀਂ ਐ ਨਹੀਂ ਕਰਦਾ, ਮਾੜਾ ਮੋਟਾ ਤਾਂ ਇਹਨੂੰ ਆਦਤ ਹੀ ਆ।
ਹਾਂ ਠੀਕ ਆ ਨਾ? ਤੇ ਚੱਲ ਤੂੰ ਫਿਰ ਚੱਲ ਕੇ ਮੈਂ ਆ ਗਿਆ।
ਹਾਂ।
ਸਰਬਸ ਸਰਬਸ ਸਰਬਸ, ਇਧਰੋਂ ਖੋਲ ਓਏ ਕਾਕਾ, ਖੋਲੀ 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 ਮੇਰਾ ਸ਼ੇਰ, ਖੋਲ ਖੋਲ ਖੋਲ,
ਇੱਧਰੋਂ ਹੈ ਨਹੀਂ।
ਖੁੱਲ ਗਈ। ਸਰਬਸ ਸਰਬਸ ਕਰਨੀ ਆ ਇਹਦੀ, ਸਰਬਸ ਕਰਨੀ ਆ। ਅੱਛਾ ਇਉਂ ਕਰ ਕਾਕਾ, ਇੱਟਾਂ ਲਿਆ ਮੇਰਾ ਸ਼ੇਰ, ਜਾਂ ਇੱਟਾਂ ਲਿਆ।
ਹਾਂਜੀ, ਇੱਟਾਂ ਤਾਂ ਆਈ ਪਈਆਂ।
ਬਹੁਤ ਆ, ਫਿਰ ਮੈਂ ਪੈ ਜਾ।
ਨਹੀਂ ਨਹੀਂ, ਬਹੁਤ ਨਹੀਂ ਗੀ ਪੁੱਤ, ਘੱਟੋ ਘੱਟ ਮੇਰਾ ਸ਼ੇਰ ਆਪਾਂ ਨੂੰ ਦੋ ਚਾਰ ਛੇ ਨਹੀਂ ਬਹੁਤਾ ਇੰਨਿਆਂ ਨਾਲ ਨਹੀਂ ਸਰਨਾ। ਇਹਦੇ ਵਾਸਤੇ ਮੇਰਾ ਸ਼ੇਰ ਘੱਟੋ ਘੱਟ ਤੂੰ ਸੌ ਡੂਢ ਸੌ ਇੱਟ ਲੈ ਕੇ ਆ।
ਆਪਾਂ ਇਹਦੇ ਥੱਲੇ ਬੇਸਮੈਂਟ ਪਾਉਣਾ ਵਾ।
ਪੁੱਤ ਨਾ ਜੇ ਤੇਰੇ ਵਰਗਾ ਜਵਾਕ ਹੁੰਦਾ ਸੀ ਨਾ ਜਦੋਂ ਮੈਂ, ਤੇ ਮੇਰਾ ਉਸਤਾਦ ਨਾ ਬਾਂਗ ਚ ਦੇ ਲੈਂਦਾ ਸੀ ਬਾਂਹ, ਤੇ ਰੈਂਚਾਂ ਨਾਲ ਸਰਵਿਸ ਕਰਦਾ ਸੀ।
ਹੂੰ ਹੂੰ
ਤੇ ਤੇਰਾ ਹੁਣ ਪਿਓ ਵੀ ਹੈ ਨਹੀਂ ਇੱਥੇ, ਤੇ ਮੈਨੂੰ ਤੇਰੀ ਕਿਤੇ ਸਰਵਿਸ ਨਾ ਕਰਨੀ ਪੈ ਜੇ। ਤੂੰ ਐਂ ਕਰ, ਇੱਟਾਂ ਢੋ, ਚੱਲ ਚੱਲ ਕੇ ਤੈਨੂੰ ਜਿਹੜਾ ਕੰਮ ਕਿਹਾ ਉਹ ਕਰ। ਆਪਾਂ ਗਾਂਹ ਮੈਂ ਛੀਆਂ ਸੱਤਾਂ ਥਾਵਾਂ ਤੇ ਹੋਰ ਵੀ ਜਾਣਾ।
ਇੱਥੇ ਰੱਖ ਲਾਂ।
ਹਾਂ ਰੱਖੀ, ਚੱਲ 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 ਚੱਲ, ਲਈ ਆ ਲਈ ਆ ਲਈ ਆ ਕਰਾਂ ਮੇਰਾ ਸ਼ੇਰ, ਲਈ ਆ ਲਈ ਆ ਲਈ ਆ ਕਰਾਂ। ਹਾਂ ਚੱਕੀ ਆ ਚੱਕੀ ਆ ਚੱਕੀ ਆ ਚੱਕੀ ਆ, ਸ਼ਾਬਾਸ਼।
ਏ
ਆ ਜਾ ਆ ਜਾ ਆ ਜਾ, ਹਿੰਮਤ ਨਾ, ਹਜੇ ਕੰਮ ਆਪਣਾ ਬਹੁਤ ਪਿਆ ਸ਼ੇਰਾ।
ਮੈਂ ਕਹਿੰਦਾ ਹੁਣ ਤਿੰਨ ਇੱਕ ਦਾ ਮਸਾਲਾ ਨਾ ਬਣਾ ਲਾ ਨਾਲ ਹੀ
ਪੁੱਤ ਮੈਂ ਤੈਨੂੰ ਇਹ ਗੱਲ ਦੱਸਦਾ, ਮੈਨੂੰ ਤੇਰੀ ਬਾਂਗ 'ਚ ਬਾਂਹ ਨਾ ਦੇਣੀ ਪੈ ਜੇ। ਇੱਟਾਂ ਹਜੇ ਘੱਟੋ ਘੱਟ ਪੰਜਾਹ ਹੋਰ ਘੱਟ ਆ, ਜਾ ਪੰਜਾਹ ਇੱਟਾਂ ਹੋਰ ਲੈ ਕੇ ਚੱਲ ਜਾ।
ਲਿਆਉਂਗਾ। ਹੈਲੋ, ਹਾਂਜੀ ਡੈਡੀ, ਕਦੋਂ ਆਓਗੇ? ਉਹ ਆ ਜਾਓ ਜਲਦੀ, ਮੈਨੂੰ ਮਿਸਤਰੀ ਜਿਹਾ ਸਹੀ ਨਹੀਂ ਲੱਗਦਾ ਆਪਣਾ, ਉਹਦਾ ਇੱਟਾਂ ਹੀ ਮੰਗਾਈ ਜਾਂਦਾ ਮੈਥੋਂ। ਹਾਂਜੀ ਆ ਜਾਓ।
ਦੇਖੀ, ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ ਮੇਰਾ ਸ਼ੇਰ, ਪਰੇ ਹੋ ਜਾ ਪਰੇ ਹੋ ਜਾ ਪਰੇ ਹੋ ਜਾ ਪਰੇ। ਆ ਗੱਲ ਬਣ ਗਈ ਆ। ਹਾ ਹਾ ਹਾ।
ਅਬੇ ਗੱਲ ਬਣ ਗਈ, ਨਜ਼ਾਰਾ ਆ ਗਿਆ।
ਆਹ ਕੀ ਕਰਤਾ ਓਏ?
ਇਹ ਸਰਵਿਸ ਕਰਨੀ ਆ ਇਹ।
ਉਹ ਕੱਢਣਾ ਤਾਂ ਤੇਲ ਸੀਗਾ ਯਾਰ ਇਹਦਾ।
ਇਹ ਕੁੱਤਾ ਯਾਰ ਵੀ ਲੱਤ ਚੱਕ ਕੇ ਮੂਤ ਤੂੰ ਕਿਸੇ ਵਿਧੀ ਨਹੀਂ ਨਿਕਲੂ ਤੇਲੇ ਚੋਂ।
ਨਿਕਲੂਗਾ ਵਿਧੀ ਨਾ, ਜਾ ਉਹ ਪਰੇ।
ਤੁਸੀਂ ਟੈਂਕਾਂ ਦੀ ਸਰਵਿਸ ਐਂ ਹੁੰਦੀ ਆ
ਮੈਨੂੰ ਲੱਗਦਾ ਇਹਨੂੰ ਫੌਜ 'ਚ ਵੀ ਐਂ ਕੱਢਿਆ ਹੋਣਾ।
ਆਈਂ ਕੱਢਿਆ ਹੋਊਗਾ ਯਾਰ, ਆਹ ਕੋਈ ਗੱਲ ਥੋੜੋ ਆ, ਬਦਲਣਾ ਤੇਲ ਆ, ਤੂੰ ਟਾਇਰ ਹੀ ਖੋਲ ਕੇ ਸਿੱਟ ਤੇ ਚਾਰੇ।
ਤੇ ਹੋਰ ਹੋਰ ਕਿਵੇਂ ਲੱਗੂ? ਜਿਹੜੀ ਤੂੰ ਚਾਬੀ ਫੜਾ ਗਿਆ ਮੈਂ ਜਿੱਥੇ ਲਾਗੀ ਚੱਕਤਾ।
ਉਹ ਤਾਂ ਹਜੇ ਚਾਬੀ ਟਰਾਂਸਫਾਰਮਰ ਨੂੰ ਨਹੀਂ ਲੱਗੀ, ਨਹੀਂ ਤਾਂ ਇਹਨੇ ਬਿਜਲੀ ਲਵਾ ਲੈਣੀ।
ਉਹ ਜਾ ਓਏ।
ਕਿਉਂ ਮੈਂ ਮੂਰਖ ਆਂ?
ਤੇ ਹੋਰ ਕਸਰ ਆ ਮੂਰਖਾਂ ਨਾਲੋਂ ਆਹ ਹੁਣ ਕੀ ਆ? ਹੁਣ ਫਿਰ ਇਹਦਾ ਹੱਲ ਕੀ ਹੋਊ? ਹੱਲ ਦੱਸ, ਹੱਲ ਕੀ ਕਰਗੇ?
ਮੈਂ ਤੈਨੂੰ ਹੱਲ ਦੱਸਾਂ ਬਈ ਜੇ ਆਪਾਂ ਇਹਦੇ ਚੈਨਾ ਪਾ ਲਗੇ ਤੇ ਸਾਲਾ ਟੈਂਕੀ ਬਣ ਜੂਏ, ਕਿਉਂਕਿ ਮੈਂ ਟੈਂਕਾਂ ਦਾ ਕੰਮ ਕਰਦਾ, ਨਾਲੇ ਇਦੂ ਗਾਹਾਂ ਮੈਨੂੰ ਕੰਮ ਕਰਨਾ ਸੌਖਾ।
ਸੋਲ ਤੂੰ ਦੱਸ ਕੋਈ ਪੱਕਾ ਹੱਲ।
ਮੈਂ ਕਹਿੰਦਾ ਬਾਂਗ ਲੈ ਕੇ ਆਓ ਇੱਕ, ਇਹਦੀ ਬਾਂਗ 'ਚ ਬਾਂਹ ਦਓ।
ਹੂੰ।
ਜਾਓ ਕੰਮ ਕਰ।
ਉਹ ਰੁਕ ਜਾ, ਰੁਕ ਜਾ।
ਓ ਮੈਂ ਸਮਾਨ ਲੈ ਕੇ ਆਉਣਾ ਸਮਾਨ। ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਹੁਣ ਟਰੈਕਟਰਾਂ ਦੀ ਕੰਮ ਕਰਤਾ ਬੰਦ, ਆਪਾਂ ਹੁਣ ਪੱਕੀ ਸਾਰੀ ਦਾ ਕੰਮ ਕਰਨ ਲੱਗ ਗਏ, ਕਿਉਂਕਿ ਮੈਂ ਸੇਖਾਂ ਦੇ ਵੀ ਦੁਬਈ ਦੇ ਵਿੱਚ ਬਿਲਡਿੰਗਾਂ ਪਾਉਂਦਾ ਰਿਹਾ। ਤੁਸੀਂ ਮੇਰੀ ਵੱਧ ਤੋਂ ਵੱਧ ਪਹਿਲਾਂ ਵਾਂਗੂ ਸਪੋਰਟ ਕਰਨੀ ਆ, ਤੇ ਜੇ ਕਿਸੇ ਵੀ ਬੰਦੇ ਨੇ ਕੰਮ ਕਰਾਉਣਾ ਹੋਇਆ ਤੇ ਆਪਾਂ ਪੱਕੀ ਸਾਰੀ ਦਾ ਕੰਮ ਕਰਨ ਲੱਗ ਗਏ।